ਆਪਣਾ ਲੱਗੇ ਭਾਈ ਆ।
ਅੰਮ੍ਰਿਤਸਰ ਪੁਲਿਸ ਕਮਿਸ਼ਨਰ ਵੱਲੋਂ ਨਵੀਂ ਪਹਿਲ ਕਦਮੀ ਕਰਦਿਆਂ ਜਿਹੜਾ ਜਿਨ੍ਹਾਂ ਲੋਕਾਂ ਦੇ ਮੋਬਾਈਲ ਗੁੰਮੇ ਸੀ ਜਾਂ ਲੁੱਟ ਖੋਹ ਹੋਈ ਸੀ, ਅੱਜ ਪੁਲਿਸ ਕਮਿਸ਼ਨਰ ਵੱਲੋਂ ਅਠੱਤਰ ਦੇ ਕਰੀਬ ਮੋਬਾਈਲ ਫੋਨ ਰਿਕਵਰ ਕਰਕੇ, ਸ਼ਨਾਖਤ ਕਰਕੇ ਉਹਨਾਂ ਦੇ ਮਾਲਕਾਂ ਦੇ ਹਵਾਲੇ ਕੀਤੇ ਗਏ। ਇਸ ਮੌਕੇ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਨੇ ਦੱਸਿਆ ਕਿ ਹਦਾਇਤਾਂ ਤੇ ਹਰਕਮਲ ਕੌਰ ਏਡੀਸੀਪੀ ਸਥਾਨਕ ਅੰਮ੍ਰਿਤਸਰ ਅਤੇ ਵਿਜੇ ਕੁਮਾਰ ਏਸੀਪੀ ਸਾਈਬਰ ਕ੍ਰਾਈਮ ਅੰਮ੍ਰਿਤਸਰ ਦੇ ਦਿਸ਼ਾ ਨਿਰਦੇਸ਼ਾਂ ਤੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਥਾਣਾ ਸਾਈਬਰ ਕ੍ਰਾਈਮ ਅੰਮ੍ਰਿਤਸਰ ਇੰਸਪੈਕਟਰ ਰਾਜਵੀਰ ਕੌਰ ਸਮੇਤ ਸਾਥੀ ਕਰਮਚਾਰੀਆਂ ਵੱਲੋਂ ਇਹ ਫੋਨ ਟਰੇਸ ਕੀਤੇ ਗਏ। ਉਹਨਾਂ ਦੱਸਿਆ ਕਿ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਤਿੰਨਾਂ ਜ਼ੋਨਾਂ ਦੇ ਸਾਂਝ ਕੇਂਦਰਾਂ ਤੇ ਥਾਣਾ ਸਾਈਬਰ ਕ੍ਰਾਈਮ ਕੋਲ ਪਬਲਿਕ ਨੇ ਮੋਬਾਈਲ ਫੋਨ ਚੋਰੀ ਗੁੰਮ ਹੋਣ ਦੀਆਂ ਰਿਪੋਰਟਾਂ ਦਰਜ ਕਰਵਾਈਆਂ ਸੀ, ਜਿਸ ਤੇ ਤਕਨੀਕੀ ਢੰਗ ਨਾਲ ਕਾਰਵਾਈ ਕਰਦਿਆਂ ਮੋਬਾਈਲ ਲੱਭੇ ਨੇ। City home news ਲਈ ਜੰਡਿਆਲਾ ਗੁਰੂ ਤੋਂ ਪਰਮਜੀਤ ਸਿੰਘ ਦੀ ਰਿਪੋਰਟ।
ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਸਾਡੇ ਸਾਈ- ਸਾਈਬਰ ਸੈੱਲ ਦੇ ਇੰਚਾਰਜ ਇੰਸਪੈਕਟਰ ਰਾਜਵੀਰ ਕੌਰ ਨੇ, ਉਹਨਾਂ ਨੇ ਸ਼੍ਰੀਮਤੀ ਹਰਕਮਲ ਕੌਰ ਏਡੀਸੀਪੀ ਹੈੱਡਕੁਆਟਰ, ਉਹਨਾਂ ਦੇ ਜਿਹੜੇ ਸੁਪਰਵਾਈਜ਼ਰੀ ਅਫਸਰ ਨੇ, ਤੇ ਸ਼੍ਰੀ ਮੰਡੇਰ ਸਾਹਿਬ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਨੇ, ਇਹਨਾਂ ਦੀ ਨਿਗਰਾਨੀ ਹੇਠ ਉਹਨਾਂ ਨੇ ਕੰਮ ਕਰਕੇ ਕਰੀਬ ਅਠੱਤਰ ਮੋਬਾਈਲਸ ਜਿਹੜੇ ਕਿ ਲੋਕਾਂ ਦੇ ਗੁੰਮੇ ਸੀਗੇ ਜਾਂ ਇੱਧਰ ਉੱਧਰ ਹੋਏ ਸੀਗੇ, ਉਹ ਸਾਰੇ ਟਰੇਸ ਕਰਕੇ ਬੜਾ ਵਧੀਆ ਉਹਨੇ ਡੈਡੀਕੇਸ਼ਨ ਨਾਲ, ਮਿਹਨਤ ਨਾਲ ਕੰਮ ਕਰਕੇ ਇੱਕ ਚੰਗਾ ਕੰਮ ਕੀਤਾ ਤੇ ਅੱਜ ਅਸੀਂ ਉਹ ਸਾਰੇ ਜਿਹੜੇ ਮੋਬਾਈਲਸ ਨੇ, ਉਹ ਜਿਨ੍ਹਾਂ ਜਿਨ੍ਹਾਂ ਦੇ ਮੋਬਾਈਲ ਆ, ਉਹਨਾਂ ਨੂੰ ਵਾਪਸ ਹੈਂਡਓਵਰ ਕਰ ਰਹੇ ਹਾਂ ਜੀ।
ਸਰ, ਕਿੰਨੇ ਟੋਟਲ ਕਿੰਨੇ ਮੋਬਾਈਲ ਹੈਗੇ?
ਅਠੱਤਰ, ਅਠੱਤਰ ਜੀ, ਅਠੱਤਰ ਮੋਬਾਈਲ।
ਸਰ, ਸਿਟੀ ਦਿਹਾਤੀ ਦੋਨਾਂ ਦੇ?
ਸਾਡੇ ਕੋਲ ਕਮਿਸ਼ਨਰੇਟ ਅੰਮ੍ਰਿਤਸਰ ਦੇ, ਕਮਿਸ਼ਨਰੇਟ ਅੰਮ੍ਰਿਤਸਰ।
ਟੋਟਲ ਕੰਪਲੇਂਟਾਂ ਕਿੰਨੀਆਂ ਹੈਗੀਆਂ ਸੀ ਮੋਬਾਈਲ ਇਸ ਸੰਦਰਭ ਵਿੱਚ?
ਕੰਪਲੇਂਟਾਂ ਸਮੇਂ-ਸਮੇਂ ਮੁਤਾਬਕ ਆਉਂਦੀਆਂ ਨੇ, ਗਿਣਤੀ ਵੱਧਦੀ ਰਹਿੰਦੀ ਆ, ਪਰ ਇਹ ਅਠੱਤਰ ਜਿਹੜੇ ਹੈਗੇ ਸੀਗੇ, ਇਹ ਕੰਪੈਰੀਟਿਵਲੀ ਜਿੰਨੇ ਵੀ ਜੋ ਜੋ ਟਰੇਸ ਹੋ ਪਾਏ ਨੇ, ਉਹ ਟਰੇਸ ਕਰਕੇ ਅਸੀਂ ਵਾਪਸ ਕਰ ਰਹੇ ਹਾਂ। ਜਿਹੜੀਆਂ ਬਾਕੀਆਂ ਸ਼ਿਕਾਇਤਾਂ ਨੇ, ਉਹ ਆਲਰੇਡੀ ਦਰਜ ਨੇ, ਉਹਨਾਂ 'ਤੇ ਸਾਡਾ ਜਿਹੜਾ ਸਾਈਬਰ ਵਿੰਗ ਆ।
ਸਰ, ਇਹ ਸਾਰੇ ਚੋਰੀ ਹੋਏ ਸੀ ਜਾਂ ਫਿਰ ਗੁੰਮਸ਼ੁਦਾ ਵੀ ਇਹਨਾਂ ਵਿੱਚ ਕਿ ਚੋਰੀ ਵੀ ਹੋਈ ਸੀ ਇਹਨਾਂ ਦੇ ਵਿੱਚ?
ਇਹ ਚੋਰੀ ਹੋਈ ਸੀ ਜੀ।
ਇਹ ਸਾਰੇ ਚੋਰੀ?
ਇਹ ਚੋਰੀ ਹੋਏ ਸੀ। ਸਾਡਾ ਜਦੋਂ ਤੋਂ ਥਾਣਾ ਸਾਈਬਰ ਸੈੱਲ ਬਣਿਆ, ਉਹਦੇ ਅਸੀਂ ਇੰਡੀਪੈਂਡੈਂਟ ਐਸਐਚਓ ਆ ਜਿਹੜੇ ਇੰਸਪੈਕਟਰ ਰਾਜਵੀਰ ਕੌਰ ਨੇ, ਉਹ ਲਾਏ ਨੇ। ਸਾਈਬਰ ਸੈੱਲ ਦੀਆਂ ਇਨਵੈਸਟੀਗੇਸ਼ਨ ਜਾਂ ਤਫਤੀਸ਼ਾਂ ਨੇ, ਉਹ ਸਾਰਾ ਜਿਹੜਾ ਬਾਕੀ ਦੀ ਪੁਲਿਸਿੰਗ ਨਾਲੋਂ ਡਿਫਰੈਂਟ ਹੋਇਆ। ਉਹਦੇ 'ਚ ਬੜੇ ਟ੍ਰੇਨਡ ਜਿਹੜੇ ਸਾਡੇ ਜਿਹੜੇ ਕਰਮਚਾਰੀ, ਜਿਹੜੇ ਕਿ ਇਸ ਕ੍ਰਾਈਮ ਨੂੰ ਡਿਟੈਕਟ ਕਰਨ ਦੇ ਮਾਹਰ ਨੇ, ਉਹਨਾਂ ਨੂੰ ਲਾ ਕੇ ਉਹਨਾਂ ਦੇ ਰਾਹੀਂ ਜਿਹੜੇ ਸਾਰੇ ਸਾਈਬਰ ਸੈੱਲਾਂ ਦੀ ਜਿਹੜੀ ਤਫਤੀਸ਼ ਕੀਤੀ, ਸਾਈਬਰ ਸੈੱਲ ਵੱਲੋਂ ਤਫਤੀਸ਼ ਕੀਤੀ ਗਈ ਆ, ਉਸ ਤਫਤੀਸ਼ ਦੇ ਦੌਰਾਨ ਹੀ ਜਿਹੜੇ ਸਾਰੇ ਇਹ ਜਿਹੜੇ ਸਾਈਬਰ ਜਿਹੜੇ ਮੋਬਾਈਲ ਨੇ, ਇਹ ਸਾਰੇ ਰਿਕਵਰ ਹੋਏ।
ਕਿੰਨੀ ਦੇਰ ਦੇ ਸਰ ਸਾਰੇ ਟਰੇਸ ਹੈਗੇ ਆ? ਮਤਲਬ ਕਿ ਕਿੰਨੀ ਦੇਰ ਚ ਟਰੇਸ ਕੀਤੇ ਗਏ?
ਕੰਪਲੇਂਟਾਂ ਕਦੋਂ ਦੀਆਂ ਹੈਗੀਆਂ ਟ੍ਰੇਸ?
ਸਾਲ ਦੀਆਂ
ਇਹ ਐਗਜ਼ੈਕਟਲੀ ਮਤਲਬ ਜਦੋਂ ਤੋਂ ਵੀ ਸਮੇਂ ਤੋਂ ਹੈਗਾ, ਹੋਪਫੁਲੀ ਇਹ ਪਿਛਲੇ ਪੰਜ ਸੱਤ ਮਹੀਨੇ ਦੀਆਂ ਹੈਗੀਆਂ ਨੇ। ਪੰਜ ਸੱਤ ਮਹੀਨੇ ਦੇ ਵਿੱਚ ਜਿੰਨੀਆਂ ਵੀ ਸ਼ਿਕਾਇਤਾਂ ਆਈਆਂ ਸੀ, ਉਹਨਾਂ ਦੇ ਅਸੀਂ ਜੋ ਪ੍ਰੋਸੈਸ ਹੁੰਦਾ ਗਾ ਉਸ ਦੇ ਤਹਿਤ ਟੈਕਨੀਕਲੀ ਐਗਜ਼ਾਮਿਨ ਕਰਕੇ ਇਹਨਾਂ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਤੇ ਮਿਸਿੰਗ ਸਰ ਵਿੱਚ ਹੀ ਨੇ ਜੀ?
ਹਾਂਜੀ, ਮਿਸਿੰਗ ਮਿਸਿੰਗ
ਸਰ, ਮੋਬਾਈਲ ਜਿਹੜੇ ਨੇ ਉਹ ਤੇ ਟਰੇਸ ਹੋ ਜਾਂਦੇ ਨੇ, ਜਿਹੜੇ ਹੋਰ ਸਾਈਬਰ ਕ੍ਰਾਈਮ ਹੋ ਰਹੇ ਨੇ ਉਹਨਾਂ ਵਾਸਤੇ ਪੁਲਿਸ ਕੀ ਕਰ ਰਹੀ ਹੈ ਸਰ?
ਸਰ, ਸ਼ਹਿਰ ਚੋਂ ਮਿਲੇ ਨੇ?
ਜਿਸ ਤਰ੍ਹਾਂ ਠੱਗੀਆਂ ਹੋ ਰਹੀਆਂ ਨੇ, ਆਨਲਾਈਨ ਠੱਗੀਆਂ ਜਾਂ
ਉਹ ਵੀ ਉਹ ਉਹ ਉਹਦੇ ਉਹਦੇ ਬਾਰੇ ਵੀ ਲਗਾਤਾਰ ਆ ਜਿਹੜੀ ਉਹ ਇਨਵੈਸਟੀਗੇਸ਼ਨ ਜਾਰੀ ਆ। ਉਹ ਇਨਵੈਸਟੀਗੇਸ਼ਨ ਦੌਰਾਨ ਕਈ ਬੰਦੇ ਆਇਡੈਂਟੀਫਾਈ ਕਰਕੇ, ਉਹਨਾਂ ਦੇ ਪੈਸੇ ਉੱਥੇ ਫਰੀਜ਼ ਕਰਕੇ, ਉਹਨਾਂ ਦੇ ਖਿਲਾਫ ਜੋ ਕਾਨੂੰਨੀ ਕਾਰਵਾਈ ਆ ਕਰਕੇ, ਉਹ ਸਾਰਾ ਜੋ ਪ੍ਰੋਸੀਜਰਲ ਤਰੀਕਾ ਉਹ ਅਖਤਿਆਰ ਕਰਕੇ ਸਾਰੀ ਤਫਤੀਸ਼ ਕੀਤੀ ਜਾਂਦੀ ਆ।
ਆਪਣੇ ਮੁਲਾਜ਼ਮ ਵੀ ਕਾਫੀ ਸ਼ਿਕਾਰ ਹੋਏ ਜੀ ਠੱਗੀ ਦੇ, ਕਾਫੀ ਕੰਪਲੇਂਟਾਂ ਹੈਗੀਆਂ, ਆਪਣੇ ਮੁਲਾਜ਼ਮਾਂ ਦੀਆਂ ਵੀ ਹੈਗੀਆਂ ਨੇ ਤੇ।
ਸਾਰੇ ਇਹ ਕਿਸੇ ਦਾ ਵੀ ਹੋਵੇ, ਭਾਵੇਂ ਕੋਈ ਪਬਲਿਕ ਦਾ ਹੈ, ਭਾਵੇਂ ਕਰਮਚਾਰੀਆਂ ਦਾ, ਕਿਸੇ ਦਾ ਵੀ ਕੋਈ ਜਿਹੜਾ ਕਿਸੇ ਨਾਲ ਕੋਈ ਕਿਸੇ ਕਿਸਮ ਦੀ ਇੱਦਾਂ ਦੀ ਸਾਈਬਰ ਦੀ ਮੋਬਾਈਲ ਫੋਨਸ 'ਤੇ ਕੋਈ ਇੱਦਾਂ ਦੀ ਠੱਗੀ ਹੁੰਦੀ ਆ। ਪਰ ਇੱਕ ਫਿਰ ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਇਸ ਜ਼ਰੀਏ ਵੀ ਮੋਬਾਈਲਾਂ 'ਤੇ ਜਿਹੜਾ ਆਪਣਾ ਕੋਈ ਓ ਟੀ ਪੀ ਆ ਜਾਂ ਕੋਈ ਹੋਰ ਆ, ਉਹ ਸਾਵਧਾਨੀ ਵਰਤਣੀ ਚਾਹੀਦੀ ਆ। ਲੋਕਾਂ ਘਰਾਂ 'ਚੋਂ ਬੈਠੇ ਆਪਣੇ ਮੋਬਾਈਲਾਂ ਤੋਂ ਅਜਿਹੇ ਸਾਈਬਰ ਕ੍ਰਾਈਮ ਅੱਜ ਕੱਲ੍ਹ ਬਹੁਤ ਐਕਟੀਵੇਟ ਨੇ, ਉਹ ਬਿਨਾਂ ਕਿਸੇ ਵੈਰੀਫਿਕੇਸ਼ਨ ਤੋਂ ਬਿਨਾਂ ਪੈਸੇ ਪਾ ਦਿੰਦੇ ਨੇ ਜਾਂ ਲਾਲਚ ਲਾਲਚ ਵੱਸ ਆ ਕੇ ਪੈਸੇ ਪਾ ਦਿੰਦੇ ਨੇ ਵੀ ਇੰਨੇ ਪੈਸੇ ਪਾ ਦਈਏ, ਇੰਨੇ ਦਿੰਦੇ, ਉਹ ਥੋੜ੍ਹਾ ਥੋੜ੍ਹਾ ਚਿਰ ਦਿੰਦੇ ਨੇ, ਮੁੜ ਕੇ ਦੁਬਾਰਾ ਫਿਰ ਉਹ ਸਾਰੇ ਪੈਸੇ ਉਹਨਾਂ ਦੇ ਜਿਹੜੇ ਚਲੇ ਜਾਂਦੇ ਨੇ। ਸੋ ਅਜਿਹੀਆਂ ਜਿਹੜੀਆਂ ਮੋਬਾਈਲ 'ਤੇ ਜਿਹੜੀਆਂ ਹੈਗੀਆਂ ਵਿਦਆਊਟ ਵੈਰੀਫਿਕੇਸ਼ਨ, ਵਿਦਆਊਟ ਆਪਣੀ ਤਸੱਲੀ ਤੋਂ ਬਿਨਾਂ ਇੱਦਾਂ ਦੀ ਨਾ ਕੋਈ ਨਾ ਕੋਈ ਗੇਮਾਂ ਖੇਡਣੀਆਂ ਚਾਹੀਦੀਆਂ, ਨਾ ਹੀ ਕੋਈ ਅਜਿਹੇ ਬੰਦਿਆਂ ਦੇ ਨਾਲ ਇਨਵੋਲਵ ਹੋਣਾ ਚਾਹੀਦਾ, ਤਾਂ ਕਿ ਜਿਹੜੇ ਕਿ ਕੱਲ੍ਹ ਨੂੰ ਠੱਗੀਆਂ ਮਾਰ ਜਾਣ।
ਸਰ, ਮੋਸਟਲੀ ਜਿਹੜਾ ਸਾਈਬਰ ਦੇ ਉੱਤੇ ਕ੍ਰਾਈਮ ਹੋ ਰਿਹਾ, ਆਨਲਾਈਨ ਠੱਗੀ ਹੋ ਰਹੀ ਹੈ, ਉਹ ਹੋ ਰਹੀ ਹੈ ਬਿਜਲੀ ਦੇ ਬਿੱਲ ਨੂੰ ਲੈ ਕੇ ਵੀ ਤੁਹਾਡਾ ਕਨੈਕਸ਼ਨ ਕੱਟ ਦਿੱਤਾ ਜਾਏਗਾ, ਤੁਸੀਂ ਇੰਨੇ ਪੈਸੇ ਪਾਓ। ਉਹਦੇ ਤੇ ਜਿਹੜਾ ਇੱਕ ਮੇਰੇ ਹਿਸਾਬ ਦੇ ਨਾਲ ਪੁਲਿਸ ਨੂੰ ਜ਼ਿਆਦਾ ਕੰਮ ਕਰਨ ਦੀ ਲੋੜ ਹੈ ਕਿ ਬਹੁਤ ਜਾਣੇ ਇਹ ਦਿਨਾਂ ਦੇ ਵਿੱਚ ਸ਼ਿਕਾਰ ਹੋਏ ਇਸ ਚੀਜ਼ ਦਾ।
ਉਹ ਸਾਰਿਆਂ ਨੂੰ ਹੀ ਹਰ ਮਤਲਬ ਤਰੀਕੇ ਨਾਲ ਸੁਚੇਤ ਰਹਿਣ ਦੀ ਲੋੜ ਆ। ਸੁਚੇਤ ਰਹਿ ਕੇ, ਕਈ ਵਾਰੀ ਬੱਚੇ ਆ ਫੋਨ ਫੜ ਕੇ ਉਹ ਥੋੜ੍ਹਾ ਥੋੜ੍ਹਾ ਉਹ ਕੰਮ ਕਰਦੇ ਰਹਿੰਦੇ ਨੇ ਅਤੇ ਪਤਾ ਨਹੀਂ ਕਿੰਨੇ ਪੈਸੇ ਉਡਾ ਦਿੰਦੇ ਨੇ। ਸਾਡੇ ਸਿਆਣੇ ਬੰਦੇ ਵੀ ਲਾਲਚ ਵੱਸ ਹੋ ਕੇ ਲੱਗ ਜਾਂਦੇ ਨੇ। ਅਗਲਿਆਂ ਦਾ ਜ਼ਰੀਆ ਜਿਹੜੇ ਉਹ ਕ੍ਰਾਈਮ ਕ੍ਰਿਮੀਨਲ ਨੇ, ਉਹਨਾਂ ਨੇ ਕੋਈ ਨਾ ਕੋਈ ਕਿਸੇ ਨਾ ਕਿਸੇ ਤਰੀਕੇ ਨਾਲ ਉਹਨੂੰ ਇਨਵੋਲਵ ਕਰਕੇ ਉਸ ਠੱਗੀ ਮਾਰਨ ਦੀ ਕੋਸ਼ਿਸ਼ ਕਰਨੀ ਆ। ਸੋ ਸਾਨੂੰ ਸੁਚੇਤ ਰਹਿਣਾ ਚਾਹੀਦਾ ਜੀ।
ਸਰ, ਇਹ ਸਾਰੇ ਮੋਬਾਈਲ ਅੰਮ੍ਰਿਤਸਰ ਸ਼ਹਿਰ ਚੋਂ ਮਿਲੇ ਜਾਂ ਬਾਹਰੋਂ ਵੀ ਲਿਆਂਦੇ ਗਏ?
ਹਾਂਜੀ, ਅੰਮ੍ਰਿਤਸਰ ਸ਼ਹਿਰ ਦੇ ਜੀ।
ਸਿਰਫ ਸ਼ਹਿਰ ਦੇ ਵਿੱਚੋਂ?
ਤੇ ਸਰ, ਜਿਸ ਤਰ੍ਹਾਂ
ਜਿਹੜੇ ਜਿਹੜੇ ਵਿਅਕਤੀ ਨੇ ਉਹ ਸਾਡੇ ਸ਼ਹਿਰ ਦੇ ਨੇ, ਜਿਹੜੀਆਂ ਸਾਡੇ ਕੋਲ ਸ਼ਿਕਾਇਤਾਂ ਆਈਆਂ। ਕੁਛ ਮੋਬਾਈਲ ਇਹ ਵੀ ਆ ਇੱਥੋਂ ਕੋਈ ਚੋਰੀ ਕਰਕੇ ਅਗਾਂਹ ਉਹਨੇ ਦੁਕਾਨ 'ਤੇ ਵੇਚਿਆ, ਦੁਕਾਨ ਤੋਂ ਵੇਚ ਕੇ ਅਗਾਂਹ ਕੋਈ ਦੁਬਈ ਲੈ ਗਿਆ, ਕੋਈ ਬਾਹਰਲੇ ਦੇਸ਼ਾਂ 'ਚ ਲੈ ਗਏ, ਕਿ ਅਜਿਹੇ ਨੇ ਉਹੋ ਜਿਹੇ ਮੋਬਾਈਲ ਵੀ ਆ ਜਿਹੜੇ ਅਸੀਂ ਉੱਥੋਂ ਆਪਣੇ ਜ਼ਰੀਏ ਨਾਲ ਉਹ ਫਿਰ ਵਾਪਸ ਮੰਗਵਾ ਕੇ ਅਤੇ ਉਹਨਾਂ ਨੂੰ ਅੱਜ ਹੈਂਡਓਵਰ ਕਰ
ਜਿਹੜੇ ਚੋਰੀ ਦੇ ਮੋਬਾਈਲ ਖਰੀਦਦੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਸਰ?
ਉਹਨਾਂ ਨੂੰ ਪ੍ਰੋਪਰ ਉਹਦੀ ਔਥੈਂਟੀਸਿਟੀ, ਜੇ ਕਿਸੇ ਨੇ ਸੈਕਿੰਡ ਹੈਂਡ ਕੋਈ ਮੋਬਾਈਲ ਵਾਪਸ ਲੈਣਾ, ਉਹਦੇ ਨਾਲ ਉਹਨੂੰ ਬਿੱਲ ਡਿਮਾਂਡ ਕਰਨਾ ਚਾਹੀਦਾ, ਉਹਦਾ ਪ੍ਰੋਪਰ ਜਿਹੜਾ ਉਹਦਾ ਡੱਬਾ ਡਿਮਾਂਡ ਕਰਨਾ ਚਾਹੀਦਾ, ਉਹਦਾ ਮਾਲਕ ਦੀ ਔਥੈਂਟੀਸਿਟੀ ਦੇਖ ਕੇ ਹੀ ਵਾਪਸ ਲੈਣਾ ਚਾਹੀਦਾ।
ਨਹੀਂ ਸਰ, ਜਿਹੜੇ ਖਰੀਦਦੇ ਨੇ ਉਹਨਾਂ ਨੂੰ ਉਹਨਾਂ ਨੂੰ ਕਹਿ ਰਹੇ, ਜਿਹੜੇ ਖਰੀਦਦਾਰ ਨੇ, ਜਿਵੇਂ ਕਿ ਚੋਰੀ ਦਾ
ਜਿਹੜੇ ਸਰ ਖਰੀਦਦਾਰ ਨੇ, ਜਿਹੜੇ ਚੁਣੌਤੀ ਵਾਲੇ ਜਾਂ ਚੋਰੀ ਵਾਲੇ ਖਰੀਦਦੇ ਨੇ।
Same same same
mobile ਸਸਤੇ 'ਚ ਲੈ ਲੈਂਦੇ,
ਦੁਕਾਨਦਾਰ ਹੈਗੇ ਸਰ ਜਿਹੜੇ।
same same ਖਰੀਦਦਾਰ ਲਈ ਆ, ਜਿਹੜੇ ਦੁਕਾਨਦਾਰ ਉਹਨੂੰ ਉਹ ਤੋਂ ਡਿਮਾਂਡ ਕਰਨਾ ਚਾਹੀਦਾ ਵੀ ਇਹਦਾ ਓਰੀਜਨਲ ਬਿੱਲ ਕਿੱਥੇ ਆ, ਕਿਸੇ ਬਿੱਲ ਦੇ ਅਗੇਂਸਟ ਲਵੇ, ਤੇ ਉਹ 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 ਆਪੇ ਦੁਕਾਨਦਾਰ ਦੀ ਜ਼ਿੰਮੇਵਾਰੀ ਹੈ, ਉਹਦੇ ਨਾਲ ਪੁਰਾਣਾ ਓਰੀਜਨਲ ਬਿੱਲ ਜਦੋਂ ਉਹਨੇ ਕਿਸੇ ਤੋਂ ਲਿਆ ਹੋਣਾਗਾ, ਉਸ ਬਿੱਲ ਦੀ ਨਾਲ ਕਾਪੀ ਦੇ ਕੇ ਜਾਂ ਕੋਈ ਰਿਕਾਰਡ ਦੇ ਕੇ ਇਸ ਤਰੀਕੇ ਨਾਲ ਮੋਬਾਈਲ ਲੈਣਾ।
ਦੁਕਾਨਦਾਰ ਹੈ ਜਿਸ ਤਰ੍ਹਾਂ। ਸਰ, ਉਹਦੇ ਤੇ ਵੀ ਅ, ਕਾਰਵਾਈ ਹੋਏਗੀ ਜਿਹੜਾ ਚੋਰੀ ਦੇ ਫੋਨ ਲਏਗਾ ਜੀ, ਜਿਹੜਾ ਦੁਕਾਨਦਾਰ ਕੋਈ ਲੈਂਦਾ?
ਹਾਂ, ਜਿਹਨੂੰ ਇਹ ਜਾਣਕਾਰੀ ਆ ਵੀ ਚੋਰੀ ਦਾ ਮੋਬਾਈਲ ਮੈਂ ਲੈ ਰਿਹਾ, ਉਹ ਡੈਫੀਨੇਟਲੀ ਉਹਦੇ ਵਿੱਚ ਗਿਲਟੀ ਹੈਗਾ, ਦੋਸ਼ੀ ਹੈਗਾ।
ਸਰ, ਜਿਸ ਤਰ੍ਹਾਂ ਅਠੱਤਰ ਮੋਬਾਈਲ ਬਰਾਮਦ ਹੋਇਆ, ਇਹਦੇ ਵਿੱਚ ਕੋਈ ਕਿਸੇ ਦੀ ਅਰੈਸਟ ਵੀ ਪਈ ਆ?